ਲੋ ਜਿੱਤਿਆ ਮੇਲੇ ਤੋਂ ਧਨੌਲੇ ਵਾਲੇ ਤੋਂ। ਇਹ ਝੋਟਾ ਬੱਚਾ ਹੈਗਾ ਅਲਬਖਸ਼ ਦਾ, ਅਲਬਖਸ਼ ਬੱਚਾ ਹੈਗਾ ਕੁੱਕੀ ਕੰਡੇ ਵਾਲੇ ਝੋਟੇ ਦਾ, ਤੇ ਕੰਡੇ ਵਾਲਾ ਝੋਟਾ ਹੈਗਾ ਲੰਡੇ ਝੋਟੇ ਦਾ, ਤੇ ਲੰਡਾ ਝੋਟਾ ਹੈਗਾ ਸੂਰਜ ਝੋਟੇ ਦਾ। ਐਵੇਂ ਹੀ ਆ ਨਾ ਗੱਲਬਾਤ? ਤੇ ਆਹ ਗੱਭਰੂ ਆ ਇਹਦਾ ਓਨਰ, ਆਹ ਗੱਭਰੂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੋਹਣਿਆ, ਸਤਿ ਸ੍ਰੀ ਅਕਾਲ। ਤੇਰਾ ਫਾਰਮ ਤੇ ਪਹਿਲਾਂ ਹੀ ਟੂਰ ਕਰਦੇ ਆ, ਉਸ ਤੋਂ ਬਾਅਦ ਪਹਿਲਾਂ ਤੇਰੇ ਆ ਆ ਘੋੜੀਆਂ ਵੀ ਤੇਰੀਆਂ ਹੀ ਆ?
ਹਾਂਜੀ, ਆਪਣੀ।
ਆਹ ਦੇਖ ਘੋੜੀਆਂ ਮੱਲਾ ਗੱਭਰੂ ਕੋਲੇ। ਇਹ ਘੋੜੀਆਂ ਦਾ ਮੈਨੂੰ ਮਾੜਾ ਜਿਹਾ ਪਤਾ ਵੀ ਆਹ ਬੰਦਾ ਵਿੱਚ ਘੋੜੀਆਂ ਦੇ ਓਪਰਾ ਤਾਂ ਤੁਰਿਆ ਫਿਰਦਾ। ਇਹਦਾ ਪਿੰਡ ਹੈਗਾ ਸੇਖਾ, ਤੇ ਇਹ ਹੀਰੇ ਘੋੜੇ ਵਾਲਾ ਬੰਦਾ ਨਹੀਂਗਾ ਇਹ?
ਹਾਂਜੀ ਹਾਂਜੀ ਬਈ।
ਉਹੀ ਆ ਇਹ। ਇਹਦਾ ਵਿੱਚ ਹੈਗਾ ਕੋਈ ਬਲੱਡ ਸ਼ਲੱਡ ਇੱਥੇ, ਫਿਰ ਤਾਂ ਫਿਰਦਾ ਇਹ। ਮੈਨੂੰ ਸ਼ੱਕ ਪੈਂਦੀ ਆਹ ਹੀ ਆਪਣੇ ਵਾਲੇ ਦੀ ਆ।
ਇਹ ਵੀ ਆ ਵੀ ਬਈ ਦੋਨੇ ਹੀ।
ਸਾਰੀਆਂ ਹੀਰੇ ਦੀਆਂ ਹੀ ਆ ਜੀ।
ਆ ਹੀਰੇ ਦੀ ਆ।
ਦੋਨੇ ਹੀਰੇ ਦੀਆਂ।
ਤੇ ਇਹਦੇ ਮਾੜਾ ਜਿਹਾ ਰਾਮਪਾਲ ਨੇੜੇ ਹੋਈਗਾ, ਮਾੜਾ ਜਿਹਾ ਪਤਾ ਲੱਗੇ ਲੋਕਾਂ ਨੂੰ ਵੀ ਕਿੱਡੀਆਂ ਕਿੱਡੀਆਂ ਕੁ ਹੋ ਜਾਂਦੀਆਂ ਹੀਰੇ ਦੀਆਂ। ਆਹ ਵੇਖ, ਮਾਰੋ ਮਾੜਾ ਖਾਂ ਅੰਦਾਜ਼ਾ ਜਾਂ ਮਾਰੋ ਖਾਂ ਕਿੱਡੀ ਕੁ ਹੋਊਗੀ ਹੀਰੇ ਘੋੜੇ ਦੀ ਬੱਚੀ। ਲੈ ਵੀ ਮੇਰੇ ਹਿਸਾਬ ਨਾਲ ਰਾਮਪਾਲ ਲਾਗੇ ਹੋਣਗੇ ਅੰਦਾਜ਼ੇ ਵੀ ਕਿੱਡੀ ਕੁ ਹੋਊਗੀ ਹਨਾ ਇਹ।
ਹਾਂਜੀ ਹਾਂਜੀ ਬਈ।
ਤੇ ਦੂਜੀ ਕੋਲੇ ਵੀ ਜਾਈ ਖਾਂ, ਦੂਜੀ ਕੋਲੇ ਵੀ ਜਾਈ ਖਾਂ।